ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ YouTube channel Rutba ਦੇ ਉੱਤੇ। ਦੋਸਤੋ, ਇਸ ਚੈਨਲ ਤੇ ਲਾਈਫ ਨਾਲ ਰਿਲੇਟਡ ਤੇ ਮੋਟੀਵੇਸ਼ਨਲ ਵੀਡੀਓਜ਼ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਦੇ ਰਹਿੰਦੇ ਆ। ਸੋ ਅੱਜ ਦਾ ਜਿਹੜਾ ਵਿਸ਼ਾ ਬਹੁਤ ਸੋਹਣਾ ਵਿਸ਼ਾ ਹੈ, ਬਹੁਤ ਸੋਹਣਾ ਟੌਪਿਕ ਆ। ਜੇਕਰ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਜਿਹੜੀ ਅਸੀਂ ਅਪਲੋਡ ਕਰਦੇ ਹਾਂ, ਉਹਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਇਆ ਕਰੇ। ਚੰਗੀ ਲੱਗੇ ਤਾਂ ਹੋਰ ਲੋਕਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸੋ ਦੋਸਤੋ, ਅੱਜ ਦਾ ਜਿਹੜਾ ਵਿਸ਼ਾ ਆ, ਤੁਹਾਡੀ ਕਾਮਯਾਬੀ ਨੂੰ ਲੈ ਕੇ, ਤੁਹਾਡੀ ਤਰੱਕੀ, ਤੁਹਾਡੀ ਸਕਸੈਸ ਨੂੰ ਲੈ ਕੇ ਆ ਜੀ। ਵੀ ਜਦੋਂ ਤੁਸੀਂ ਕਾਮਯਾਬੀ ਵੱਲ ਵਧ ਰਹੇ ਹੁੰਦੇ ਹੋ ਨਾ, ਸਕਸੈਸ ਵੱਲ, ਤਾਂ ਜਿਹੜੇ ਲੋਕ ਤੁਹਾਡੇ ਤੋਂ ਜੈਲਸ ਕਰਦੇ ਆ, ਸਾੜਾ ਕਰਦੇ ਆ, ਜਿਹਨੂੰ ਆਪਾਂ ਪੰਜਾਬੀ 'ਚ ਕਹੀਏ ਸਾੜਾ ਹਨਾ ਕਰਨਾ, ਉਹਨਾਂ ਦੀਆਂ ਨਿਸ਼ਾਨੀਆਂ ਕੀ ਹੁੰਦੀਆਂ ਨੇ? ਕੁਝ ਕੁ ਗੱਲਾਂ ਸਾਂਝੀਆਂ ਕਰਾਂਗੇ ਜਿਹਦੇ ਨਾਲ ਪਤਾ ਲੱਗ ਜਾਂਦਾ ਵੀ ਫਲਾਨਾ ਬੰਦਾ ਤੁਹਾਡੀ ਤਰੱਕੀ ਤੋਂ ਸੜਦਾ ਕਿ ਆਪਣਾ ਖੁਸ਼ ਹੁੰਦਾ ਹੈ। ਠੀਕ ਹੈ ਜੀ, ਥੋੜ੍ਹੀਆਂ ਜਿਹੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ, ਮੰਨ ਲਓ ਤੁਸੀਂ ਕੋਈ ਵੀ ਅਚੀਵਮੈਂਟ ਹਾਸਲ ਕਰਦੇ ਹੋ, ਮੰਨ ਲਓ ਐਗਜ਼ਾਮਪਲ ਦੇ ਤੌਰ ਤੇ ਤੁਸੀਂ ਘਰ ਬਣਾਇਆ ਨਵਾਂ ਜੀ, ਹਨਾ, ਤੇ ਜਿਹੜਾ ਸਾਹਮਣੇ ਵਾਲਾ ਬੰਦਾ ਤੁਹਾਡੇ ਕੋਲ ਆਉਂਦਾ ਵਧਾਈਆਂ ਦੇਣ ਲਈ, ਹਨਾ, ਸਭ ਤੋਂ ਪਹਿਲਾਂ ਜਿਹੜਾ ਤਾਂ ਬੰਦਾ ਚਲੋ ਇਸ ਚੀਜ਼ ਤੋਂ ਖੁਸ਼ ਹੁੰਦਾ ਤੁਹਾਡੀ ਇਸ ਤਰੱਕੀ ਤੋਂ, ਤੁਹਾਨੂੰ ਵਧਾਈਆਂ ਦਊਗਾ, ਕੰਗਰੈਟਸ ਕਰੂਗਾ ਤੇ ਨਾਲ ਹੀ ਕਹੂਗਾ ਹਾਂ ਯਾਰ ਰੱਬ ਹੋਰ ਵਾਧਾ ਕਰੇ ਹਨਾ ਇਸ ਚੀਜ਼ ਦੇ ਵਿੱਚ, ਹਨਾ, ਤੂੰ ਬਹੁਤ ਸੋਹਣਾ ਬਣਾਇਆ। ਇਹਦੇ ਉਲਟ ਜਿਹੜਾ ਬੰਦਾ ਜੈਲਸ ਫੀਲ ਕਰਦਾ ਹੋਊਗਾ, ਵਧਾਈ ਤਾਂ ਉਹ ਵੀ ਦਊਗਾ ਤੁਹਾਨੂੰ ਆ ਕੇ, ਬਟ ਉਹਨੇ ਤੁਹਾਡੀ ਉਸ ਚੀਜ਼ ਦੇ ਵਿੱਚ ਕੋਈ ਨਾ ਕੋਈ ਖਾਮੀ, ਕੋਈ ਨਾ ਕੋਈ ਨੁਕਸ ਕੱਢ ਦੇਣਾ। ਜਿੱਦਾਂ ਉਹਨੇ ਕਹਿਣਾ ਯਾਰ ਆਹ ਜਿਹੜਾ ਰੰਗ ਕਰਾਇਆ ਨਾ ਇਹ ਸਹੀ ਨਹੀਂ ਲੱਗਦਾ ਹੈਗਾ, ਇਹਦੀ ਜਗ੍ਹਾ ਤੇ ਆਹ ਕਰਾ ਲੈਂਦਾ, ਯਾਰ ਆਹ ਦਰਵਾਜ਼ੇ ਯਾਰ ਇਦਾਂ ਨਹੀਂ ਇਦਾਂ ਲਗਵਾ ਲੈਂਦਾ ਹਨਾ। ਉਹਨੇ ਯਾਨੀ ਕਿ ਕਿਸੇ ਨਾ ਕਿਸੇ ਚੀਜ਼ ਵਿੱਚ ਨੁਕਸ ਕੱਢ ਹੀ ਦੇਣਾ ਜਿਹੜਾ ਬੰਦਾ ਖੁਸ਼ ਨਹੀਂ ਹੁੰਦਾ ਹਨਾ ਤੁਹਾਡੀ ਤਰੱਕੀ ਤੋਂ ਹਨਾ। ਇਹ ਪਹਿਲੇ ਨੰਬਰ ਤੇ ਗੱਲ ਆ। ਦੂਸਰੇ ਨੰਬਰ ਤੇ ਜਿਹੜਾ ਬੰਦਾ ਖੁਸ਼ ਹੁੰਦਾ ਹੋਊਗਾ, ਉਹ ਤੁਹਾਡੇ ਨੂੰ ਤੁਹਾਨੂੰ ਵਧਾਈਆਂ ਤਾਂ ਦਊਗਾ ਹੀ ਦਊਗਾ, ਨਾਲ ਹੀ ਉਹਨੇ ਇਹ ਕਹਿਣਾ ਵੀ ਹਾਂ ਚੱਲ ਯਾਰ ਹੁਣ ਪਾਰਟੀ ਕਰਦੇ ਆ ਹਨਾ, ਵੀ ਬਹੁਤ ਖੁਸ਼ੀ ਵਾਲੀ ਗੱਲ ਆ, ਉਹਨੇ ਇੰਨੀ ਗੱਲ ਕਹਿਣੀ ਆ। ਇਹਦੇ ਉਲਟ ਜਿਹੜਾ ਬੰਦਾ ਜੈਲਸ ਫੀਲ ਕਰਦਾ ਹੋਊਗਾ, ਚਲੋ ਵਧਾਈਆਂ ਉਹਨੇ ਵੀ ਦੇਣੀਆਂ, ਪਾਰਟੀ ਉਹਨੇ ਵੀ ਮੰਗਣੀ ਆ, ਪਰ ਉਹਦਾ ਤਰੀਕਾ ਜਿਹੜਾ ਢੰਗ ਆ ਉਹ ਅਲੱਗ ਹੋਊਗਾ। ਉਹਨੇ ਕਹਿਣਾ ਹੁਣ ਇੱਥੇ ਹੀ ਸਾਰ ਲੇਗਾ ਜਾਂ ਪਾਰਟੀ ਪੂਰਟੀ ਵੀ ਕਰੇਗਾ, ਜਾਣੀ ਕਿ ਉਹਨੇ ਉਹ ਗੱਲ ਟੌਂਟ ਮਾਰ ਕੇ ਕਹਿਣੀ ਆ ਵੀ ਹੁਣ ਪਾਰਟੀ ਦੇ ਪਾਰਟੀ ਦੇਂਗਾ ਕਿ ਨਹੀਂ ਦੇਂਗਾ ਹਨਾ। ਇਹ ਚੀਜ਼ ਤੋਂ ਪਤਾ ਲੱਗ ਜਾਂਦਾ ਵੀ ਉਹ ਬੰਦਾ ਤੁਹਾਡੀ ਇਸ ਚੀਜ਼ ਤੋਂ ਖੁਸ਼ ਨਹੀਂ ਹੈਗਾ, ਅੰਦਰੋਂ ਅੰਦਰ ਹੀ ਨਾ ਵੀ ਜੈਲਸ ਫੀਲ ਕਰ ਰਿਹਾ ਵਾ, ਠੀਕ ਹੈ ਜੀ। ਇਹ ਤੀਜੇ ਨੰਬਰ ਤੇ ਮੰਨ ਲਓ ਤੁਸੀਂ ਕੋਈ ਵੀ ਬਾਈਕ ਲੈ ਲਈ ਜਾਂ ਕੁਛ ਹੈ ਨਾ, ਇਦਾਂ ਕਰਕੇ ਕੋਈ ਚੀਜ਼ ਲੈ ਲਈ, ਤਾਂ ਜਿਹੜਾ ਬੰਦਾ ਜੈਲਸ ਫੀਲ ਕਰਦਾ ਹਨਾ, ਉਹਨੇ ਤੁਹਾਨੂੰ ਕਹਿਣਾ ਹਾਂ ਯਾਰ ਚੱਲ ਵਧੀਆ ਆ ਹਨਾ। ਫਿਰ ਉਹਨੇ ਕਹਿਣਾ, ਉਹਨੇ ਆਪਣੇ ਆਪ ਤੇ ਗੱਲ ਲੈਣੀ, ਮੈਂ ਵੀ ਯਾਰ ਸੋਚਦਾ ਪਿਆ ਵੀ ਯਾਰ ਮੈਂ ਜਿਹੜੀ ਉਹ ਵਾਲੀ ਬਾਈਕ ਆ ਪੁਰਾਣੀ ਜਾਂ ਉਹ ਕਾਰ ਆ ਹਨਾ, ਉਹ ਵੇਚ ਕੇ ਹੁਣ ਨਵੀਂ ਲੈ ਲਈ, ਪੁਰਾਣਾ ਮਾਡਲ ਹੋ ਗਿਆ ਹਨਾ, ਇਹ ਤਾਂ ਹਰ ਕੋਈ ਚੱਕੀ ਫਿਰਦਾ। ਉਹਦੇ ਇਦਾਂ ਦੇ ਲਫ਼ਜ਼ ਹੋਣਗੇ, ਇਹਨਾਂ ਮੈਚ ਕਰਦੇ ਕੋਈ ਨਾ ਕੋਈ ਲਫ਼ਜ਼ ਹੋਣਗੇ। ਸੋ ਇਹ ਤਿੰਨ ਗੱਲਾਂ ਤੋਂ ਪਤਾ ਲੱਗ ਜਾਂਦਾ ਵੀ ਕਿਹੜਾ ਬੰਦਾ ਤੁਹਾਡੀ ਤਰੱਕੀ ਤੋਂ ਖੁਸ਼ ਆ, ਕਿਹੜਾ ਬੰਦਾ ਜੈਲਸ ਕਰਦਾ। ਹਰੇਕ ਦੀ ਲਾਈਫ 'ਚ ਐਸੇ ਲੋਕ ਹੁੰਦੇ ਹੀ ਹੁੰਦੇ ਆ ਦੋਸਤੋ, ਸੋ ਐਸੇ ਲੋਕਾਂ ਤੋਂ ਬਚ ਕੇ ਹੀ ਰਿਹਾ ਕਰੋ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।